ਕਤਲੇਆਮ ਵੀਹ ਪੱਚੀ ਤੀਹ ਹਜ਼ਾਰ ਸਾਡਾ ਮੁੰਡਾ ਝੂਠੇ ਮੁਕਾਬਲੇ 'ਚ ਮਾਰਤਾ, ਉਹ ਭੁੱਲ ਗਏ। ਸਾਡੀਆਂ ਬੀਬੀਆਂ ਬੱਚੀਆਂ ਨੰਗੀਆਂ ਕਰਕੇ ਥਾਣਿਆਂ ਦੇ ਵਿੱਚ ਤੇ ਪਿਓ ਤੇ ਭਰਾ ਨੂੰ ਪੈ ਗਿਆ, ਉਹ ਭੁੱਲ ਗਏ। ਜਵਾਕਾਂ ਨੂੰ ਛੋਟੇ ਛੋਟੇ ਨੂੰ ਮਰਵਾ ਕੇ ਭੁੱਲ ਗਏ। ਇਹ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾ ਕੇ ਭੁੱਲ ਗਏ। ਇਹ ਬਹਿਬਲ ਕਲਾਂ ਗੋਲੀ ਕਾਂਡ ਭੁੱਲ ਗਏ। ਇਹਨਾਂ ਦੇ ਕੀ ਚੇਤੇ ਆ? ਰਹੂ ਕੁਛ ਇੱਥੇ? ਤੁਹਾਨੂੰ ਲੱਗਦਾ ਦੋ ਵਾਰੀ ਆਈ ਆ ਕਾਂਗਰਸ ਚੁਰਾਸੀ ਦੇ ਕਤਲੇਆਮ ਤੋਂ ਬਾਅਦ। ਆ ਤੁਹਾਡੇ ਕੋਲੇ ਆ, ਅਤੇ ਮੋਦੀ ਚਾਰ ਮਹੀਨਿਆਂ ਬਾਅਦ ਦੋ ਹਜ਼ਾਰ ਰੁਪਈਆ ਪਾਉਂਦਾ ਤੇ ਲੋਕ ਖੁਸ਼ ਹੁੰਦੇ, ਹਾਂ ਸਾਨੂੰ ਤਾਂ ਪੈਸੇ ਆ ਰਹੇ ਆ। ਸਾਡੇ ਤਾਂ ਮਾਨਸਿਕਤਾ ਇਹ ਬਣੀ ਖੜੀ, ਮੁਫਤਖੋਰੀ ਦੀ ਚੀਜ਼ ਸਾਨੂੰ ਆਹ ਮਿਲ ਜੇ, ਸਾਨੂੰ ਆਹ ਮਿਲ ਜੇ ਮੁਫਤ, ਸਾਨੂੰ ਆਹ ਮਿਲ ਜੇ। ਸਾਡੀ ਤਾਂ ਮਾਨਸਿਕਤਾ ਭਰਾਵਾ ਇਹ ਆ। ਆ ਇਹਨਾਂ ਨੇ ਸਿੱਟਣ ਦੇ ਹਜ਼ਾਰ ਹਜ਼ਾਰ ਰੁਪਈਆ ਬੁੜੀਆਂ ਦੇ ਖਾਤੇ 'ਚ, ਤੇ ਨਾ ਸਾਰਾ ਪੰਜਾਬ ਦੀਆਂ ਬੁੜੀਆਂ ਕਹਿਣ ਲੱਗ ਭਗਵੰਤ ਵਰਗਾ ਤਾਂ ਬੰਦੇ ਹੀ ਨਹੀਂ ਕੋਈ। ਆਹ ਸਭ ਤੁਹਾਡੇ ਜਿੰਨੇ ਛੱਤਰਾਂ 'ਚ ਲੋਕਾਂ ਦੇ, ਕਿਸਾਨਾਂ ਦੇ ਫਿਰੇ ਤੰਬੂਆਂ ਨੂੰ ਅੱਗ ਲਾਈ ਗਈ, ਹੋਰ ਕੁਝ ਜਲੀਲ ਕੀਤਾ ਗਿਆ, ਕੀ ਕੁਛ ਕੀਤਾ ਜਾ ਰਿਹਾ, ਸਭ ਭੁੱਲ ਜਾਣਗੇ ਲੋਕ ਇਹ। ਉਹ ਇੰਨੀ ਯਾਦ ਸ਼ਕਤੀ ਲੋਕਾਂ ਦੀ ਕਮਜ਼ੋਰ ਆ ਜਾਂ ਘੱਟ ਹੈ। ਕਤਲੇਆਮ ਵੀਹ ਪੱਚੀ ਤੀਹ ਹਜ਼ਾਰ ਸਾਡਾ ਮੁੰਡਾ ਝੂਠੇ ਮੁਕਾਬਲੇ 'ਚ ਮਾਰਤਾ, ਉਹ ਭੁੱਲ ਗਏ। ਸਾਡੀਆਂ ਬੀਬੀਆਂ ਬੱਚੀਆਂ ਨੰਗੀਆਂ ਕਰਕੇ ਥਾਣਿਆਂ ਦੇ ਵਿੱਚ ਤੇ ਪਿਓ ਤੇ ਭਰਾ ਨੂੰ ਪੈ ਗਿਆ, ਉਹ ਭੁੱਲ ਗਏ। ਜਵਾਕਾਂ ਨੂੰ ਛੋਟੇ ਛੋਟੇ ਨੂੰ ਮਰਵਾ ਕੇ ਭੁੱਲ ਗਏ। ਇਹ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾ ਕੇ ਭੁੱਲ ਗਏ। ਇਹ ਬਹਿਬਲ ਕਲਾਂ ਗੋਲੀ ਕਾਂਡ ਭੁੱਲ ਗਏ। ਇਹਨਾਂ ਦੇ ਕੀ ਚੇਤੇ ਆ? ਰਹੂ ਕੁਛ ਇੱਥੇ? ਤੁਹਾਨੂੰ ਲੱਗਦਾ ਦੋ ਵਾਰੀ ਆਈ ਆ ਕਾਂਗਰਸ ਚੁਰਾਸੀ ਦੇ ਕਤਲੇਆਮ ਤੋਂ ਬਾਅਦ। ਆ ਤੁਹਾਡੇ ਕੋਲੇ ਆ, ਅਤੇ ਮੋਦੀ ਚਾਰ ਮਹੀਨਿਆਂ ਬਾਅਦ ਦੋ ਹਜ਼ਾਰ ਰੁਪਈਆ ਪਾਉਂਦਾ ਤੇ ਲੋਕ ਖੁਸ਼ ਹੁੰਦੇ, ਹਾਂ ਸਾਨੂੰ ਤਾਂ ਪੈਸੇ ਆ ਰਹੇ ਆ। ਸਾਡੇ ਤਾਂ ਮਾਨਸਿਕਤਾ ਇਹ ਬਣੀ ਖੜੀ, ਮੁਫਤਖੋਰੀ ਦੀ ਚੀਜ਼ ਸਾਨੂੰ ਆਹ ਮਿਲ ਜੇ, ਸਾਨੂੰ ਆਹ ਮਿਲ ਜੇ ਮੁਫਤ, ਸਾਨੂੰ ਆਹ ਮਿਲ ਜੇ। ਸਾਡੀ ਤਾਂ ਮਾਨਸਿਕਤਾ ਭਰਾਵਾ ਇਹ ਆ। ਆ ਇਹਨਾਂ ਨੇ ਸਿੱਟਣ ਦੇ ਹਜ਼ਾਰ ਹਜ਼ਾਰ ਰੁਪਈਆ ਬੁੜੀਆਂ ਦੇ ਖਾਤੇ 'ਚ, ਤੇ ਨਾ ਸਾਰਾ ਪੰਜਾਬ ਦੀਆਂ ਬੁੜੀਆਂ ਕਹਿਣ ਲੱਗ ਭਗਵੰਤ ਵਰਗਾ ਤਾਂ ਬੰਦੇ ਹੀ ਨਹੀਂ।
ਹਾਂਜੀ ਦੋਸਤੋ, ਇਸ ਵੀਡੀਓ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਲੱਖਾ ਸਿਧਾਣਾ ਜਿਹੜਾ ਹੈ ਸਰਕਾਰ ਦੇ ਉੱਪਰ ਬੜੀ ਗਰਮੀ ਦੇ ਨਾਲ ਪੇਸ਼ ਆ ਰਹੇ ਨੇ। ਉਹਨਾਂ ਨੇ ਸਾਰੀਆਂ ਇਹਨਾਂ ਦੀਆਂ ਕੁਰੀਤੀਆਂ ਨੂੰ ਯਾਦ ਕਰਵਾਇਆ ਹੈ ਕਿ ਜਿਹੜੀ ਸਰਕਾਰ ਹੈ ਉਹ ਸਾਰੇ ਜਿਹੜੇ ਸਿੱਖਾਂ ਦੇ ਨਾਲ ਹੋਏ ਬੁਰੇ ਵਤੀਰੇ ਨੂੰ ਭੁੱਲ ਕੇ ਹਜੇ ਵੀ ਜਿਹੜੇ ਸਿੱਖਾਂ ਨਾਲ, ਕਿਸਾਨਾਂ ਨਾਲ ਗਲਤੀ ਕਰਦੀ ਆ ਰਹੀ ਹੈ। ਤੇ ਤੁਸੀਂ ਲੱਖੇ ਸਿਧਾਣੇ ਦੀ ਇਸ ਗੱਲ ਨਾਲ ਕਿਸ ਹੱਦ ਤੱਕ ਸਹਿਮਤ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਅਗਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।